ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਾਈਫਾਈ, ਜ਼ਿਲ੍ਹਾ ਤਰਨਤਾਰਨ ਦੇ ਤਹਿਸੀਲ ਖਡੂਰ ਸਾਹਿਬ। ਇਹਨੇ ਵੀ ਅੱਗੇ ਵੀਡੀਓ ਬਣਾਈਆਂ ਜੀ ਆਪਾਂ। ਅੱਜ ਵੀ ਵੀਰਾਂ ਕੋਈ ਛੇ ਸੱਤ ਆਪਾਂ ਪਸ਼ੂ ਸੇਲ ਆ ਤੇ ਆਉਣ ਵੀਰ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਤੋਂ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਵੱਧ ਸ਼ੇਅਰ ਕਰਦਿਆ ਕਰੋ। ਚਲੋ ਗਾਂਹ ਵੀ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੁਣੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ।
ਹੋਰ ਬਾਈ ਜੀ ਕਿੱਦਾਂ, ਕਿਵੇਂ ਚੱਲਦਾ ਕੰਮ ਜੀ?
ਵਧੀਆ ਵੀਰ ਜੀ, ਤੁਸੀਂ ਦੱਸੋ? ਕਿਰਪਾ ਵਾਹਿਗੁਰੂ ਜੀ, ਬਹੁਤ ਵਧੀਆ ਜੀ।
ਚਲੋ ਚਲੋ ਕਿਰਪਾ ਹੀ ਚਾਹੀਦੀ ਜੀ।
ਠੰਡ ਹੀ ਜ਼ਿਆਦੀ ਹੈ, ਚਲੋ ਕੰਮ ਤੇ ਚੱਲੀ ਜਾਂਦਾ, ਧੁੰਦ ਕੰਮ ਖਰਾਬ ਕਰਦਾ, ਕਿੱਥੇ ਵੀਰ ਜੀ ਨਿਕਲਿਆ ਜਾਂਦਾ, ਜ਼ਿਆਦਾ ਔਖਾ ਕੰਮ।
ਠੰਡ ਦਾ ਫਿਰ ਬਾਈ ਜੀ ਨਿਕਲਿਆ ਨਹੀਂ ਜਾਂਦਾ ਕਿ ਨਹੀਂ ਜਾਂਦਾ ਹਾਂ ਔਖਾ।
ਚਲੋ ਆ ਫਿਰ ਵੀ ਧੁੰਦ ਧੰਦ ਹੈ ਨਹੀਂ ਹੁਣ ਇੱਕ ਦੋ ਦਿਨ, ਚਲੋ ਵਧੀਆ ਮੌਸਮ।
ਹਵਾ ਚੱਲੀ ਜਾਂਦੀ ਰਾਤ ਦੀ ਵੈਸੇ।
ਹਾਂ ਚਲੋ ਠੀਕ ਆ, ਵਧੀਆ।
ਚਲੋ ਇਹ ਵੀ ਟਾਈਮ ਹੈ ਕਿ ਨਹੀਂ?
ਇਹ ਵੀਰ ਜੀ ਦੱਸ ਦਿਨ ਆ ਲੱਭਣੀ ਆਪਾਂ ਫੇਰ ਮੁੜ ਕੇ, ਬਹੁਤ ਗਰਮੀ ਆ
ਬਾਅਦ ਵਿੱਚ ਕਹਿੰਦਾ ਯਾਰ ਹਵਾ ਨਾ ਚੱਲ ਜੂ। ਬਿਲਕੁਲ ਜੀ। ਚਲੋ ਅੱਜ ਫਿਰ ਕਿੰਨੇ ਵਜੇ?
ਇਹ ਮੁੜ ਕੇ। ਵੀਰ ਜੀ ਦੋ ਆਪਣੇ ਕੋਲ ਝੋਟੀਆਂ ਜੇ ਤੇ ਚਾਰ ਵੈੜਾਂ।
ਠੀਕ ਆ, ਕਰੀ ਸ਼ੁਰੂ ਜੀ, ਦੱਸੋ ਜੀ।
ਹਾਂਜੀ ਜ਼ਰੂਰ ਜੀ। ਇਹ ਵੀਰ ਜੀ ਸੂਈ ਜੇ ਬਾਰਾਂ ਤੇਰਾਂ ਚੌਦਾਂ ਦਿਨਾਂ ਦੀ ਸੂਈ ਜੇ, ਪੰਦਰਾਂ ਦੀ ਮੰਨ ਲਓ ਤੁਸੀਂ, ਹਨਾ ਜੀ।
ਅੱਛਾ ਠੀਕ ਆ। ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਕੋਲ ਦੁੱਧ ਜੇ ਵੀਰ ਜੀ ਨੌ ਕਿਲੋ।
ਠੀਕ ਆ,
ਹਾਂ ਤੇ ਨੌ ਤੋਂ ਘੱਟ ਨਹੀਂ ਹੋਊਗਾ, ਵੱਧ ਹੋਊਗਾ, ਆਪਾਂ ਦੱਸਦੇ ਉਹਨਾਂ ਕੋਲ ਨਹੀਂ ਜਿੰਨਾ ਹੈਗਾ।
ਠੀਕ ਆ, ਚਲੋ ਠੀਕ ਆ, ਬਸ ਠੀਕ ਹੈ ਜੀ। ਲਓ ਜੀ ਚੈੱਕ ਕਰੋ ਨੌ।
ਇਹ ਸੂਏ ਵੀ ਜੀ ਕੋਈ ਤੀਜੇ ਲਾ ਲੇ, ਕੋਈ ਚੌਥੇ ਲਾ ਲੇ, ਉਹਦੀ ਸਮਝ ਆ ਜੀ।
ਵਾਹ ਆ ਬਿਲਕੁਲ ਜੀ।
ਹਾਂਜੀ ਬੱਚਾ ਵੀ ਜੀ ਕੱਟਾ ਜੇ, ਚਵਾਈ ਇਹਦੀ ਇੱਕ ਨੰਬਰ ਦੀ ਜੀ, ਪੋਲੀ ਮੁਰਗੀ।
ਬੱਚਾ ਮਰ ਕੀ ਆ ਗਿਆ ਜੀ? ਲਓ ਜੀ ਚੈੱਕ ਕਰੋ, ਆਹ ਵੇਖੋ ਥਣ ਵੀ ਬੜਾ ਸੋਹਣਾ ਤੇ ਨੌ ਕਿਲੋ ਜਿਹੜਾ ਪੂਰਾ ਦੁੱਧ ਆ। ਆਹ ਵੇਖੋ, ਆ ਜਾਓ ਜੀ, ਆ ਜਾਓ। ਆ ਬਸ ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ ਫਿਰ
ਬਾਹਰ ਦੇ ਵੀ ਜੀ ਜੇ ਹਿਸਾਬ ਨਾਲ ਮਾਲ ਤੇਜ਼ ਆ ਉਸ ਤਰ੍ਹਾਂ ਦੇ ਭਾਵੇਂ ਚਲੋ ਬੜਾ ਕੁਛ, ਚਲੋ ਆਪਣੀ ਸਮਝ ਆ। ਇਹ ਵੀ ਜੀ ਆਪਾਂ ਦਵਾਂਗੇ ਸੱਠ ਹਜ਼ਾਰ।
ਸੱਠ ਹਜ਼ਾਰ।
ਹਾਂਜੀ ਹਾਂਜੀ ਚਲੋ ਕੋਈ ਥੋੜਾ ਬਹੁਤਾ ਪੰਜ ਚਾਰ ਸੌ ਦਾ ਮਾਨ ਤੇ ਬਹੁਤਾ ਨਹੀਂ ਜੀ ਜ਼ਿਆਦਾ ਹੋਣਾ ਹਨਾ, ਮਾਲ ਤੇਜ਼ ਬੜਾ ਜੀ ਭਾਜੀ ਬਾਹਰ ਹੁਣ।
ਚਲੋ ਠੀਕ ਆ, ਠੀਕ ਆ। ਤੇ ਮਾਨਤਨ ਕਰ। ਨਹੀਂ ਨਹੀਂ ਠੀਕ ਆ, ਠੀਕ ਠੀਕ। ਇਹ ਆ ਤੇਜ਼ ਹੁਣ ਤਾਂ ਬਾਈ ਜੀ, ਹੁਣ ਤੁਹਾਨੂੰ ਪਤਾ ਫਿਰ ਔਖਾ ਹੋ ਜਾਂਦਾ ਜੀ।
ਇਹ ਵੀ ਜੀ ਘਰ ਵਾਲੇ ਦੂਜੇ ਸੂਬਿਆਂ ਦੇ ਨੂੰ ਕੋਈ ਤੀਜੇ ਲਾ ਲਿਓ, ਅਗਲੀ ਸਮਝ ਆ, ਕਹਿ ਨਹੀਂ ਜਾਂਦਾ ਹਨਾ।
ਬਿਲਕੁਲ ਜੀ। ਹਾਂਜੀ ਹਾਂਜੀ
ਤੇ ਇਹ ਵੀ ਜੀ ਸੂਈ ਜੇ ਪਰਸੋਂ ਦੀ ਸਵੇਰ ਦੀ, ਇਹਦੇ ਕੋਲ ਵੀ ਜੀ ਅੱਠ ਨੌ ਕਿਲੋ ਬੋਲਾ ਹੀ ਆ।
ਹਾਂਜੀ ਹਾਂਜੀ ਠੀਕ ਆ। ਅੱਛਾ ਬੋਲਾ ਹੀ ਆ ਹਜੇ।
ਤੇ ਚਵਾਈ ਵੀ ਜੀ ਇਹਦੀ ਇੱਕ ਨੰਬਰ, ਬਹੁਤ ਚੰਗੀ ਚਵਾਈ।
ਅੱਛਾ ਜੀ ਠੀਕ ਆ, ਬਸ ਠੀਕ ਆ।
ਹਾਂਜੀ ਬਹੁਤ ਪੋਲੀ ਆ, ਬਹੁਤ ਵਧੀਆ।
ਇਹ ਵੀ ਤੋਰੋ ਜੀ। ਲਓ ਜੀ ਦੇਖੋ ਕਰਾਂ ਦੀ ਮੈਂ, ਆਹ ਵੇਖੋ ਨੀਲੀ ਦੇ ਆਂਦੀ ਮੱਝ ਜੀ ਤੇ ਚੱਡਾ ਆਹ ਦੇਖੋ।
ਆ ਮਾੜਾ ਜਿਹਾ ਬੱਚਾ ਯਾਰ,
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਵੀ ਜੀ ਇਹਦੇ ਮਗਰ ਵੀ ਕੱਟਾ ਹੀ ਹੈ।
ਇਹਦੇ ਮਗਰ ਵੀ ਕੱਟਾ ਹੀ ਆ।
ਹਾਂਜੀ
ਤੇ ਦੇਖੋ ਲੇਵਾ ਮੈਂ ਨਾ ਬਹੁਤ ਸੋਹਣਾ, ਕੁਆਲਿਟੀ ਵੀ ਚੰਗੀ ਆ। ਤੇ ਮੈਂ ਦੁੱਧ ਵਾਲੀ ਬਾਈ ਜੀ, ਹਾਂ ਚੰਗੀ ਮੈਂ।
ਬਹੁਤ ਚੰਗੀ ਵੀਰ ਜੀ, ਮੈਂ ਬਹੁਤ ਇਹ ਵੀ ਜੀ ਸਾਫ ਆਪਾਂ ਕੀਤੀ ਆ ਰਾਤ ਦੀ, ਕੋਈ ਆਖੇ ਨਾ ਵੀ ਮਤਲਬ ਸਾਫ ਨਹੀਂ, ਸਾਫ ਹੀ ਕੀਤੀ।
ਹਾਂਜੀ ਹਾਂਜੀ। ਅੱਜ ਸਾਫ਼ ਕਰਤੀ ਆ, ਬਸ ਠੀਕ ਆ।
ਹਾਂ, ਸਾਫ ਕਰਤੀ ਜੀ।
ਹਾਂ, ਠੀਕ ਹੈ ਜੀ। ਹਾਂ, ਠੀਕ ਆ। ਹਾਂਜੀ ਬਾਈ ਜੀ, ਫਿਰ
ਇਹ ਵੀ ਜੀ ਇਹ ਵੀ ਜੀ ਅਠਾਹਠ ਹਜ਼ਾਰ ਦੇ ਦਾਂਗੇ ਆਪਾਂ।
ਅਠਾਹਠ ਹਜ਼ਾਰ ਦੀ।
ਹਾਂਜੀ,
ਚਲੋ ਠੀਕ ਆ।
ਬਾਕੀ ਚਵਾਈ ਵੀ ਜੀ ਬਹੁਤ ਚੰਗੀ, ਦੁੱਧ ਬੋਲਾ ਅੱਠ ਨੌਂ ਕਿਲੋ ਵੀ ਜੀ ਹੈਗਾ ਹੈਗਾ।
ਨਹੀਂ ਨਹੀਂ, ਠੀਕ ਆ। ਅੱਠ ਨੌ ਕੋਲ ਬੋਲਾ ਹੈਗਾ, ਬਸ ਠੀਕ ਆ ਭਾਜੀ, ਠੀਕ ਆ।
ਹਾਂ, ਆਪਾਂ ਸਾਫ ਕੀਤੀ, ਇਹ ਡੱਕੀ ਡੁੱਕੀ ਵਾਲਾ ਕੰਮ ਨਹੀਂ ਜਾਂਦਾ ਕੋਈ ਹੈਗਾ।
ਠੀਕ ਠੀਕ ਆ, ਠੀਕ ਆ। ਤੇ ਆਹ ਲਈ ਜੀ?
ਇਹ ਵੀ ਜੀ ਵੈੜ ਸੂਣੀ ਹੈ ਦੂਜੇ ਸੂਏ, ਸੂਣ ਵਾਲੀ ਗੱਭਣ ਆ।
ਦੂਜੇ ਸੂਏ।
ਇਹ ਵੀ ਜੀ ਦਿਨ ਦਸ ਲੈ ਜੇ ਜਾਂ ਪੰਦਰਾਂ ਲੈ ਜੇ, ਘਰ ਵਾਲਿਆਂ ਦੇ ਦਸ ਦਿਨ, ਇਹ ਪੰਦਰਾਂ ਵੀ ਕੱਢ ਸਕਦੀ ਹੈ, ਅਠਾਰਾਂ ਵੀ ਕੱਢ ਸਕਦੀ।
ਹਾਂਜੀ, ਠੀਕ ਆ। ਪੰਦਰਾਂ ਵੀ ਲੈ ਜਾ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹ ਦੂਜੇ ਸੂਏ ਸੂਣੀ ਜੇ ਤੇ ਦੁੱਧ ਦਾ ਰਿਕਾਰਡ ਆਂਦੇ ਵੀ ਚੰਗਾ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਸੀ, ਦੁੱਧ ਦੇ ਜਾਣਾ ਝੋਟੀ ਥੱਲੇ, ਵੱਛੀ ਥੱਲੇ ਬਹੁਤ ਚੰਗੀ ਬਣੀ ਬਣਦੀ ਪੂਰੀ ਥੱਲੇ
ਇਹ ਇਹ ਵੀ ਇਹ ਵੀ ਬਸ ਠੀਕ ਹੈ। ਲਓ ਜੀ, ਲਿਆਓ ਬਾਈ ਜੀ ਇਹਨੂੰ ਵੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ। ਹਾਂ
ਆ ਨਾ। ਗੱਡੀ 'ਚ ਉਤਰਨ ਦਾ ਕਰਕੇ ਮਾੜਾ ਜਿਹਾ ਭਾਜੀ ਪੈਰ ਨਾ ਨੱਪਦੀ ਆ।
ਹਾਂ, ਹੂੰ, ਆ ਜਾਓ, ਆ ਜਾਓ।
ਬਾਕੀ ਠੀਕ ਆ, ਉਤਰਾ ਕੋਈ ਪ੍ਰੋਬਲਮ ਨਹੀਂ, ਕੱਲ ਕਰਦੀ ਅੱਜ ਠੀਕ ਆ।
ਹਾਂਜੀ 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 ਹਾਂਜੀ।
ਜੇ ਇਹਦੇ ਵਿੱਚ ਤਿਆਰ ਕਰਕੇ ਵੇਚੀਏ ਤੇ ਐਡੀ ਵੱਛੀ ਤੇ ਭਾਵੇਂ ਸੱਠ ਸੱਤਰ ਦੀਆਂ ਵਿਕੀ ਜਾਂਦੀਆਂ।
ਬਿਲਕੁਲ ਜੀ।
ਇਹ ਵੀ ਜੀ ਆਪਾਂ ਦੇਵਾਂਗੇ ਛੱਤੀ ਹਜ਼ਾਰ ਦੀ।
ਛੱਤੀ ਹਜ਼ਾਰ ਦੀ। ਚਲੋ ਠੀਕ ਹੈ, ਬਸ ਠੀਕ। ਤੇ ਆਹ ਬਾਈ ਜੀ?
ਇਹ ਵੀ ਜੀ ਦੂਜੇ ਸੂਏ ਸੂਈ ਜੇ, ਉਹ ਦੂਜੇ ਲਾਲੇ ਤੀਜੇ ਲਾਲੇ ਆਪਣੀ ਸਮਝ ਕਰੇ ਭਾਜੀ, ਕਿ ਨਹੀਂ ਗਾਵਾਂ ਦਾ ਪਤਾ ਨਹੀਂ ਲੱਗਦਾ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲ- ਬਿਲਕੁਲ ਜੀ, ਬਿਲਕੁਲ।
ਇਹਦੇ ਕੋਲ ਵੀ ਜੀ ਸੂਈ ਜੇ ਤੀਜਾ ਦਿਨ ਜੇ ਸੂਈ ਨੂੰ, ਤੇ ਸਾਫ ਰਾਤ ਵੀ ਕੀਤੀ ਆਪਾਂ, ਸਵੇਰੇ ਵੀ ਕੀਤੀ।
ਹਾਂਜੀ,
ਇਹਦੇ ਕੋਲ ਭਾਜੀ ਬੌਲਾ ਹੀ ਜੇ ਤੇਰਾਂ ਚੌਦਾਂ ਕਿਲੋ ਬੌਲਾ ਖੁੱਲਾ
ਤੇਰਾਂ ਜੁਰਕ ਬੋਲਾ ਹੀ ਆ। ਬਸ ਠੀਕ ਆ। ਲਓ ਜੀ, ਖੋਲੋ।
ਕੱਢੋ ਬਾਹਰ।
ਲਓ ਜੀ, ਤੇ ਬੱਚਾ ਮਗਰ ਕੀ ਆ ਗਿਆ ਜੀ?
ਤੇ ਚਵਾਈ ਵੀਰ ਜੀ ਇਹਦੀ ਬਹੁਤ ਚੰਗੀ ਹੈ ਤੇ ਭਲ ਪਈ ਜੇ ਪਰਲੇ ਬੰਨੇ, ਬਾਕੀ ਧਾਰ ਇੱਕ ਦਾ ਵੀ ਫਰਕ ਨਹੀਂ ਹੋਊਗਾ ਉਧਰ ਉਧਰ।
ਹਾਂਜੀ, ਹਾਂ, ਚਲੋ ਠੀਕ ਹੈ, ਤੋਰੋ ਜੀ।
ਬੱਚਾ ਮਗਰ ਇਹਦੇ ਬੱਚਾ ਹੀ ਹੈ।
ਬੱਚਾ ਮਗਰ ਆ ਗਿਆ ਤੇ ਦੇਖੋ ਕਰਾਂ ਦੇ, ਸੋਹਣੀ ਬੈੜ ਆ। ਆਹ
ਇਹ ਭਲ ਪਈ ਜੇ ਪਰਲੇ ਬੰਨੇ, ਉਹਦਾ ਕਰਕੇ ਮਾੜੀ ਜਿਹੀ ਲੱਗਦੀ ਹੈ ਸਾਈਡ ਜੀ, ਉਤਰਾ ਕੋਈ ਚੱਕਰ ਨਹੀਂ ਹੈ।
ਆਹ ਠੀਕ ਹੈ ਜੀ, ਆ ਜਾਓ।
ਆ ਯਾਰ ਭਾਈ ਥੋੜੀ ਭਲਿਆ
ਹਾਂ ਹਾਂ, ਬਿ- ਬਿਲਕੁਲ ਭਾਜੀ।
ਬਾਕੀ ਕੋਈ ਪ੍ਰੋਬਲਮ ਨਹੀਂ ਹੈ। ਤੇ ਚਵਾਈ ਵੀ ਜੀ ਥਣ ਪੂਰੇ ਕਰਦੀ ਹੈ, ਚਵਾਈ ਇੱਕ ਨੰਬਰ ਹੀ, ਧਾਰ ਦਾ ਕੋਈ ਫਰਕ ਨਹੀਂ ਹੋਊਗਾ ਉਧਰੋਂ।
ਹਾਂ, ਠੀਕ ਠੀਕ ਹੈ, ਠੀਕ ਹੈ ਜੀ। ਹਾਂਜੀ,
ਇਹ ਵੀ ਜੀ ਇਹਦੇ ਦਾ ਵੀ ਜੀ ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ।
ਹਾਂਜੀ, ਦੁੱਧ ਵੀ ਜੀ ਸੋਲਾਂ ਸਤਾਰਾਂ ਕਿਲੋ ਕਰੂਗੀ, ਜੇ ਇਸ ਹਿਸਾਬ ਨਾਲ ਕੋਈ ਬੋਲਾ ਹੀ ਹੈ ਨਾ ਤੇਰਾਂ ਚੌਦਾਂ ਕਿਲੋ, ਸੋਲਾਂ ਸਤਾਰਾਂ ਕਿਲੋ ਦੁੱਧ ਕਰੂਗੀ ਇਹ।
ਚਲੋ ਠੀਕ ਆ, ਬਸ ਠੀਕ ਆ ਭਾਜੀ, ਠੀਕ ਆ। ਚਲੋ ਚਲੋ ਠੀਕ। ਇਹ ਵੀ ਸੂਈ ਹੈ ਜੀ?
ਇਹ ਵੀ ਜੀ ਸੂਈ ਦੇ, ਇਹਨੂੰ ਸੂਈ ਨੂੰ ਹੋ ਗਏ ਨੇ ਭਾਈ ਦਸ ਬਾਰਾਂ ਦਿਨ ਹੋ ਗਏ ਜੇ ਸੂਈ ਨੂੰ।
ਹਾਂਜੀ। ਅੱਛਾ ਜੀ।
ਤੇ ਇਹਨੂੰ ਕੋਈ ਦੂਜੇ ਲਾਲੇ ਤੀਜੇ ਲਾਲੇ ਆਪਣੀ ਸਮਝ ਕਰੇ, ਉਹਦਾ ਕੰਨੀ ਵਾਲੇ ਦੰਦ ਜਿਹੜੇ ਨੇ ਹੁਣ ਭੰਨੇ ਚੁੱਕਣ ਡਈ ਜੇ, ਆਂਦੇ ਦੂਜੇ ਸੂਏ, ਬਾਕੀ ਕੋਈ ਆਪਣੀ ਮਰਜ਼ੀ ਕਰੇ, ਆਪਾਂ ਨਹੀਂ ਆਂਦੇ।
ਹਾਂ, ਅੱਛਾ, ਹਾਂ, ਬਿਲਕੁਲ ਜੀ, ਬਿਲਕੁਲ। ਇਹ ਵੀ ਤੋਰੋ ਜੀ। ਬੱਚਾ ਹੀ ਮਗਰ ਇਹਦੇ ਵੀ, ਇਹਦੇ ਮਗਰ ਬੱਚਾ ਹੀ ਹੈ ਜੀ।
ਇਹਦੇ ਮਗਰ ਹੀ ਬੱਚਾ ਹੀ ਹੈ, ਬੱਚੇ ਹੀ ਆ ਜ਼ਿਆਦੇ।
ਲਓ, ਜਿਆਦਾ ਬੱਚੇ ਦੇ ਵੀ ਚੈੱਕ ਕਰੋ ਕਰਾਂ ਦੀ। ਆ ਦੇਖੋ,
ਚਵਾਈ ਜੀ ਬਹੁਤ ਚੰਗੀ ਹੈ ਜੀ।
ਠੀਕ ਆ।
ਦੁੱਧ ਇਹਦੇ ਕੋਲ ਵੀਰ ਜੀ ਹੁਣ ਜੇ ਗਿਆਰਾਂ ਕਿਲੋ।
ਗਿਆਰਾਂ ਕਿਲੋ, ਠੀਕ ਹੈ ਜੀ।
ਹਾਂਜੀ, ਗਿਆਰਾਂ ਤੋਂ ਪਾਈਆ ਘੱਟ ਨਹੀਂ, ਬਾਰਾਂ ਹੋ ਸਕਦਾ ਹੈ, ਦਸ ਨਹੀਂ ਹੋਊਗਾ।
ਠੀਕ ਹੈ ਭਾਜੀ। ਹਾਂਜੀ।
ਇਹ ਵੀਰ ਜੀ ਦੇਵਾਂਗੇ ਆਪਾਂ, ਇਹ ਵੀ ਅਠਾਈ ਹਜ਼ਾਰ ਹੀ ਦੇ ਦਾਂਗੇ।
ਅਠਾਈ ਹਜ਼ਾਰ ਦੀ, ਚਲੋ ਠੀਕ ਆ।
ਹਾਂਜੀ, ਰੇਟ ਕੋਈ ਨਹੀਂ, ਥੋੜੇ ਥੋੜੇ ਹੀ ਆਪਾਂ ਲੈਣੇ ਜਿੱਦਾਂ ਦੇ ਨਾ ਸਰਵਣ ਭਾਜੀ।
ਮਾ ਮਾ ਬਿਲਕੁਲ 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 ਜੀ, ਥੋੜਾ ਥੋੜਾ, ਬਿਲਕੁਲ ਸਹੀ ਗੱਲ ਹੈ ਜੀ। ਇਹ ਜੀ।
ਇਹ ਵੀਰ ਜੀ ਸੂਈ ਨੂੰ ਇਹਨੂੰ ਵੀ ਤੀਜਾ ਦਿਨ ਜਿਹਦੇ ਮਗਰ ਵੱਛੀ ਜੇ, ਨਾੜੂ ਵਾਲਾ ਬੱਚਾ, ਬੱਚੇ ਅੰਦਰ ਵੀ ਵਿਖਾ ਦਾਂਗੇ ਤੁਹਾਨੂੰ।
ਅੱਛਾ ਜੀ, ਠੀਕ ਆ।
ਇਹਦੇ ਕੋਲ ਭਾਜੀ ਬੋਲਾ ਹੀ ਸੋਲਾਂ ਕਿਲੋ ਜੇ, ਸੋਲਾਂ ਕਿਲੋ ਬੋਲਾ ਜੇ ਪੱਕਾ, ਘੱਟ ਨਹੀਂ ਵੱਧ ਹੋਊਗਾ।
ਸੋਲਾਂ ਕਿਲੋ ਬੋਲਾ ਹੀ ਆ, ਬਸ ਵੱਧ ਹੋ, ਬਿਲਕੁਲ ਜੀ।
ਬੱਚਾ ਚੰਗਾ ਅਸੀਂ ਸੋਲਾਂ ਕਿਲੋ ਆਨੇ ਆ, ਵੱਧ ਹੋਊ ਘੱਟ ਨਹੀਂ ਹੋਊ, ਕੱਢੋ ਇਹਨੂੰ ਕੋਈ ਤੀਜੇ ਲਾ ਲੇ, ਕੋਈ ਦੂਜੇ ਲਾ ਲੇ, ਕੋਈ ਚੌਥੇ ਲਾ ਲੇ, ਉਹ ਆਪਣੀ ਸਮਝ ਆ ਜੀ।
ਠੀਕ ਆ, ਚਲੋ ਇਹ ਵੀ ਤੋਰੋ ਜੀ। ਆ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਥਣ ਭਾਜੀ ਪੂਰੇ ਕਰਦੀ ਮੋਟੇ ਆ।
ਬਸ ਠੀਕ ਆ, ਤੋਰੋ ਜੀ ਇਹਨੂੰ ਵੀ।
ਹਾਂ, ਥਣ ਬਹੁਤ ਚੰਗੇ, ਚਵਾਈ ਬਹੁਤ ਚੰਗੀ।
ਲਓ ਜੀ, ਚੈੱਕ ਕਰੋ ਜੀ ਇਹ ਵੀ। ਆ ਲਓ।
ਦੁੱਧ ਵੀ ਜੀ ਘਰ ਵਾਲੇ ਜਾਂਦੇ ਵੀ ਵੀਹ ਬਾਈ ਕਿਲੋ ਚੋਇਆ ਉਹਨਾਂ ਨੇ, ਤੇ ਦਊਗੀ ਵੀ ਵੀਹ ਬਾਈ ਕਿਲੋ।
ਹਾਂਜੀ ਹਾਂਜੀ, ਬਸ ਦਊ, ਬਿਲਕੁਲ ਬਾਈ ਜੀ, ਬਿਲਕੁਲ। ਆ ਲੈ,
ਆਇਆ ਕੋਈ ਸੀ ਥੋੜੀ
ਆ ਜਾਓ। ਬਸ ਠੀਕ ਆ। ਹਾਂਜੀ
ਸੰਦੀਪ ਜੀ, ਦੁੱਧ ਦੇ ਹਿਸਾਬ ਨਾਲ ਤੇ ਆਖੀਏ ਤੇ ਭਾਵੇਂ ਸੱਠ ਹਜ਼ਾਰ ਹੀ ਕਹਿ ਦਈਏ, ਉੱਤੋਂ ਚਲੋ ਫਿੱਕੀ ਆ।
ਹਾਂਜੀ,
ਇਹ ਵੀ ਜੀ ਦਵਾਂਗੇ ਆਪਾਂ ਛਿਆਲੀ ਹਜ਼ਾਰ ਦੀ।
ਛਿਆਲੀ ਹਜ਼ਾਰ ਦੀ, ਚਲੋ।
ਹਾਂਜੀ, ਇਹ ਥੋੜੀ ਮਹਿੰਗੀ ਲਈ ਜੀ ਆਪਾਂ, ਗੱਲ ਹੀ ਥੋੜੀ ਮਹਿੰਗੀ ਲਈ ਹੈ।
ਨਹੀਂ ਨਹੀਂ, ਕੋਈ ਗੱਲ ਨਹੀਂ, ਨਹੀਂ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਚਲੋ ਬੱਚੇ ਵਿਖਾਈਏ ਮਾੜਾ ਜੀ, ਆ ਜਾਓ।
ਬੱਚੇ ਹਾਂਜੀ ਕਰੋ ਟੱਪਰ ਪਰੇ ਮੈਂ ਜਲਦੀ ਲੱਗਦਾ ਨਾ ਬਾਬਾ ਕਰ ਅੰਦਰ।
ਖਾ ਲਓ।
ਬੱਚੇ ਸਾਰੇ ਵੀਰ ਜੀ ਨਾੜੂ ਦੇ
ਅਨੇ ਬੱਚੇ ਚਲੋ ਵਧੀਆ ਜੀ, ਨਿੱਘ ਹੁਣ ਠੰਡ ਆ ਜੀ।
ਠੰਡ ਆ ਨਾ ਵੀਰ ਜੀ।
ਹਾਂਜੀ
ਇੱਕ ਵੀ ਜੀ ਸੱਚ ਹੋਰ ਗੱਲ, ਜਿਹੜੀ ਆਪਾਂ ਲਾਸਟ ਤੇ ਗਾਂ ਵਿਖਾਈ ਆ ਨਾ, ਉਹਦੇ ਮਗਰ ਬੱਚੇ ਦੋ ਜੇ, ਵੱਛੀ ਬੱਚਾ ਜੇ, ਦੋ ਬੱਚੇ ਦਿੱਤੇ ਜੋਣੇ ਤਾਂ ਗਾਂ ਲਿੱਸੀ ਆ।
ਹਾਂਜੀ ਹਾਂਜੀ। ਅੱਛਾ, ਦੋ ਬੱਚੇ ਆ।
ਇੱਕ ਆ ਇੱਕ ਵੱਛੀ ਜੇ ਤੇ ਇੱਕ ਬੱਚਾ ਜੇ।
ਹਾਂ, ਲਓ ਲਓ ਜੀ, ਇੱਕ ਵੱਛੀ ਤੇ ਇੱਕ ਬੱਚਾ, ਦੋ ਬੱਚੇ।
ਹਾਂਜੀ, ਆਵੇ ਆ ਨਾੜੂ ਦੇ ਬੱਚੇ ਜੇ, ਨਾੜੂ ਨਾਲ ਜੇ ਨਾ ਸਾਰਿਆਂ ਨੂੰ ਆ ਆਓ ਜੇ ਕੱਟਾ ਉਹਦੇ ਨਾੜੂ ਨਾਲ ਜੇ।
ਹਾਂ, ਚਲੋ ਚਲੋ ਚਲੋ, ਠੀਕ ਹੈ ਜੀ, ਠੀਕ ਆ। ਆ ਲੰਡੀ ਦਾ ਬੱਚਾ ਹੋਣਾ ਜੀ ਖੜਾ ਰਾ।
ਹਾਂਜੀ, ਆ ਲੰਡੀ ਦਾ ਆਵੇ ਭਾਈ, ਗਿੱਲੇ ਨਾੜੂ ਵੀ ਨਾਲ ਆਵੇ।
ਹਾਂਜੀ, ਬਸ ਠੀਕ ਆ ਜੀ, ਠੀਕ ਆ।
ਹਾਂਜੀ, ਹਾਂ,
ਚਲੋ,
ਠੰਡ ਦਾ ਕਰਕੇ ਅੰਦਰ ਬੰਨੀ ਸਾਰੇ।
ਨਹੀਂ ਨਹੀਂ, ਬੜਾ ਬਹੁਤ ਬਹੁਤ ਵਧੀਆ ਗੱਲ ਆ ਭਾਜੀ।
ਹਾਂਜੀ, ਆ ਜੀ ਬਾਹਰ।
ਚਲੋ ਚਲੋ, ਨੰਬਰ ਬੋਲ ਦਿਓ ਫਿਰ ਆਪਣਾ।
ਨੰਬਰ ਜੀ ਭਾਈ ਨੌਂ ਜ਼ੀਰੋ ਪੰਜ ਛੇ ਛੇ ਪੰਜ ਜ਼ੀਰੋ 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 ਅੱਠ, ਨੱਬੇ ਪੰਜ ਛਿਆਹਠ ਪੰਜ ਹਜ਼ਾਰ ਅੱਠ, ਪਿੰਡ ਵਹੀਂ ਪੁਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।